ਇਹ ਚੰਨਾ ਉਹ ਬਾਰ ਬਪਾ 10 ਮਿੰਟ ਸ਼ਹਿਰ ਕੰਟੋਂ ਲਿਆ ਸੀ ਇਧਰ ਆਪਣੇ ਪੰਚਾਇਤੀ ਵਾਣ ਨਹੀਂ ਉਹ ਕਿੰਦਾ ਬਪਾ ਜਾਣਕਾਰੀ ਨਹੀਂ ਪੱਟਿਆ ਨਾ ਫੇਰ ਤਾਂ ਨਹੀਂ ਲਾ ਰਿਹਾ ਡਰਾ ਵੀ ਹੁੰਦਾ ਉਹ ਸਾਬ ਬੰਦੇ ਨੂੰ ਮਾਰ ਵੀ ਦਿੰਦਾ ਇਦਾਂ ਨਹੀਂ ਲਾ ਰਿਹਾ ਪਰ ਮੜ ਕੇ ਹਟ ਨਹੀਂ ਜਿੰਦਾ ਫਿਰ ਜੇ ਹਟਦੇ ਆ ਮਾਰ ਦਿੰਦਾ ਨਹੀਂ ਕੋਈ ਆਇਆ ਤਾਂ ਮੈਂ ਧੰਨਾ ਜਾਣਾ ਹਟਣ ਨਾਲ ਹੀ ਮੋੜਾਂਗਾ ਠੀਕ ਚੋਟੀ ਤੇ ਮੁੜੇ ਬਈ ਕਹਨੇ ਆ ਕੀ ਯਾਰ ਬਈ ਠੀਕ ਆ ਮੈਂ ਪੰਜਾਤੀ ਬਾਣ ਨਹੀਂ ਚਲਾਈ ਮੈਨੂੰ ਉਧਰ ਕੋਈ ਦਿਸਾਨੀ ਮੈਂ ਖਾ ਚਾਲ ਇਧਰ ਨੂੰ ਚਲਦੇ ਆ ਤੂੰ ਮਿਲ ਗਿਆ ਚੱਲ ਬਈ ਬਾਕੀ ਭਾਪਾ ਕਹਿੰਦਾ ਕਹਿੰਦਾ ਉੱਥੇ ਸਲੇਡਾ ਹੁੰਦਾ ਮੈਂ ਖਾ ਇਧਰ ਚੱਲ ਬੜਾ ਚਾ ਅੱਪਈ ਉਹ ਸਲੇਡਾ ਸਾਰੇ ਪਿੰਡ 'ਚ ਹੀ ਰਹਿੰਦਾ ਗਾ ਇਧਰ ਵੀ ਨਾ ਫਰਦਾ ਹੋਵੇ ਉਹ ਕੋਹ ਨੀਂਦਾ ਫਿਰ ਕਿੰਦਾ ਡੈ ਇੰਨਾ ਨਹੀਂ ਡਰੀਦਾ ਆਂਦਾ ਫਿਰ ਚੱਲਦੇ ਆਪਾਂ ਲੋ ਆ ਗਾਣਾ ਹੈ ਮੇਰੇ ਨਾਲ ਲੋ ਮੇਰੇ ਨਾਲ ਖੇਡ ਲੋ ਮੇਰੇ ਨਾਲ ਖੇਡ ਲੋ ਓਏ ਤਾਂ ਗਾਣਾ ਹੈ ਨਹੀਂ ਖੇਡਣਾ ਸੀ ਕਿਧਰ ਗਿਆ ਬਸ ਸਲੇਡਾ ਸੀ ਨਹੀਂ ਸਲੇਡਾ ਨਹੀਂ ਸੀ ਉਹ ਉਹੀ ਵੈਮੋਗਾ ਪੜਨੇ ਰੇਚ ਪਤਣ ਲੱਗਿਆ ਵੈਮੋਗਾ ਆਪਣਾ ਆ ਜਾ ਚੱਲ ਗਏ ਤੂੰ ਆਪਾਂ ਗਾਂ ਚੱਲਦੇ ਆ ਹਲੋ ਫੱਕ ਤੇ ਚੱਲੇ ਆ ਬਾਈ ਕੌਣ ਆ ਚੱਲ ਓ ਬਾਈ ਇੱਥੇ ਚੱਲੇ ਆ ਕੌਣ ਤੂੰ ਮੈਂ ਬਹੁਤ ਜਾ ਕਿੱਥੇ ਚੱਲੇ ਮੈਨੂੰ ਵੀ ਲੈ ਚੱਲਾ ਇਹ ਵੀ ਕਿੱਥੇ ਗਿਆ ਓਏ ਇਹ ਵੀ ਫਰੇਟਾ ਸੀ ਓ ਬਾਈ ਮੈਨੂੰ ਲਾਦਾ ਪਾਪੇ ਦੀ ਗੱਲ ਸੱਚ ਹੋ ਗਈ ਓਏ ਕੱਜ ਲਾ ਆਪਾਂ ਘਰੇ ਚੱਲ ਗਏ ਛੇਤੀ ਛੇਤੀ ਘਰੇ ਚੱਲ ਗਏ ਮਾ ਨਹੀਂ ਹੋਣਾ ਕਿੱਥੇ ਚੱਲੇ ਓਏ ਹਾਂ ਖੜੇ ਰੋ ਤੈਨੂੰ ਦਿੱਤ ਦੱਸ ਗੱਲ ਕਰ ਉਹਨੂੰ ਖੜੀ ਰੱਖਿਆ ਮਰਿਆ ਨਿਸ਼ਤੇ